ਸਾਨੂੰ ਹੁਣ ਤੱਕ ਸਾਡੇ ਕਾਰੋਬਾਰ ਲਈ ਬਹੁਤ ਸਾਰੇ ਚੰਗੇ ਜਵਾਬ ਮਿਲੇ ਹਨ, ਪਰ ਵਿਕਰੀ ਕਿਉਂ ਨਹੀਂ ਵਧ ਰਹੀ ਹੈ? ਗਾਹਕ ਸਾਡੇ ਨਾਲੋਂ ਮੁਕਾਬਲੇਬਾਜ਼ਾਂ ਨੂੰ ਕਿਉਂ ਚੁਣ ਰਹੇ ਹਨ?
ਕੀ ਇਹ ਇਸ ਲਈ ਹੈ ਕਿਉਂਕਿ ਅਸੀਂ ਨਵੇਂ ਹਾਂ ਅਤੇ ਮਾਨਤਾ ਦੀ ਘਾਟ ਹੈ? ਕੀ ਅਸੀਂ ਵੱਖਰਾ ਦਿਖਾਈ ਦੇਣ ਵਿੱਚ ਅਸਫਲ ਰਹੇ ਹਾਂ?
ਅਸਲ ਬਾਜ਼ਾਰ ਵਿੱਚ ਤੁਹਾਡਾ ਸਵਾਗਤ ਹੈ। ਵੱਖਰਾ ਦਿਖਾਈ ਦੇਣ ਲਈ ਇੱਕ ਵਧੀਆ ਲੋਗੋ ਅਤੇ ਪੈਕੇਜਿੰਗ ਜ਼ਰੂਰੀ ਹਨ। ਇਹ ਤੁਹਾਡੇ ਕਾਰੋਬਾਰ ਦਾ ਪਹਿਲਾ ਪ੍ਰਭਾਵ ਅਤੇ ਤੁਹਾਡੀ ਮਾਰਕੀਟਿੰਗ ਯਾਤਰਾ ਦੀ ਸ਼ੁਰੂਆਤ ਹਨ। ਆਓ ਖੋਜ ਕਰੀਏ ਕਿ ਉਹਨਾਂ ਨੂੰ ਕਿਵੇਂ ਨੱਥ ਪਾਈਏ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਲੋਗੋ ਕਿਉਂ ਮਹੱਤਵਪੂਰਨ ਹੈ ਅਤੇ ਤਿੰਨ ਪੀ, ਲੋਕ, ਗ੍ਰਹਿ ਅਤੇ ਕੀਮਤ ਨੂੰ ਧਿਆਨ ਵਿੱਚ ਰੱਖਦੇ ਹੋਏ ਸ਼ਾਨਦਾਰ ਪੈਕੇਜਿੰਗ ਕਿਵੇਂ ਬਣਾਈਏ। ਇਹ ਤੁਹਾਡੇ ਗਾਹਕਾਂ ਨੂੰ ਪ੍ਰੇਰਿਤ ਮਹਿਸੂਸ ਕਰਵਾਏਗਾ ਅਤੇ ਉਹਨਾਂ ਨੂੰ ਇਹ ਪ੍ਰਭਾਵ ਦੇਵੇਗਾ ਕਿ ਉਹ ਕੁਝ ਪ੍ਰਮਾਣਿਕ ਅਤੇ ਅਰਥਪੂਰਨ ਖਰੀਦ ਰਹੇ ਹਨ। ਟੀਮ ਕ੍ਰੇਜ਼ੀ ਫੂਡੀਜ਼ ਦਾ ਇੱਕ ਸਧਾਰਨ ਪਰ ਮਹੱਤਵਾਕਾਂਖੀ ਵਿਚਾਰ ਸੀ ਬੇਸਨ ਦੇ ਲੱਡੂ ਅਤੇ ਘੱਟ ਤਲੇ ਹੋਏ ਨਮਕੀਨ ਵਰਗੀਆਂ ਘਰੇਲੂ ਮਿਠਾਈਆਂ ਵੇਚਣਾ, ਪਰ ਮੁਕਾਬਲਾ ਬਹੁਤ ਸਖਤ ਸੀ। ਕਿਸੇ ਵੀ ਕਰਿਆਨਾ ਸਟੋਰ ਜਾਂ ਸੁਪਰਮਾਰਕੀਟ ਵਿੱਚ ਜਾਓ ਅਤੇ ਤੁਹਾਨੂੰ ਹਲਦੀਰਾਮ, ਪੀਕਰਮ, ਲਾਲ ਹੋਰ ਬਹੁਤ ਸਾਰੇ ਸਥਾਪਿਤ ਬ੍ਰਾਂਡਾਂ ਦੇ ਰੰਗੀਨ ਪੈਕੇਟਾਂ ਦੀਆਂ ਕਤਾਰਾਂ ਸ਼ੈਲਫਾਂ ਤੇ ਹਾਵੀ ਦਿਖਾਈ ਦੇਣਗੀਆਂ। ਤਾਂ ਉਹ ਉਸ ਭੀੜ ਭੜੱਕੇ ਵਾਲੇ ਬਾਜ਼ਾਰ ਵਿੱਚ ਕਿਵੇਂ ਦਾਖਲ ਹੋ ਸਕਦੇ ਹਨ ਤੇ ਪਛਾਣ ਕਿਵੇਂ ਪ੍ਰਾਪਤ ਕਰ ਸਕਦੇ ਹਨ? ਉਹੀ ਸਵਾਲ, ਠੀਕ ਹੈ? ਉਹਨਾਂ ਨੇ ਬਿਲਕੁਲ ਉਹੀ ਕੀਤਾ ਜੋ ਤੁਹਾਨੂੰ ਸਾਰਿਆਂ ਨੂੰ ਹੁਣ ਪਾਲਣਾ ਕਰਨੀ ਪਵੇਗੀ। ਇੱਕ ਸ਼ਾਨਦਾਰ ਲੋਗੋ ਬਣਾਉਣ ਅਤੇ ਆਕਰਸ਼ਕ ਪੇਸ਼ਾਵਰ ਪੈਕੇਜਿੰਗ ਡਿਜ਼ਾਈਨ ਕਰਨ ਤੇ ਧਿਆਨ ਕੇਂਦਰਿਤ ਕਰਨਾ। ਆਓ ਤੁਹਾਡੇ ਲੋਗੋ ਬਾਰੇ ਗੱਲ ਕਰੀਏ। ਤੁਹਾਡੇ ਕਾਰੋਬਾਰ ਦਾ ਚਿਹਰਾ, ਇਹ ਤੁਹਾਡੇ ਬ੍ਰਾਂਡ ਨੂੰ ਬਣਾਉਣ ਬਾਰੇ ਹੈ। ਜਦੋਂ ਤੁਸੀਂ ਇਹਨਾਂ ਲੋਗੋ ਨੂੰ ਦੇਖਦੇ ਹੋ ਤਾਂ ਤੁਸੀਂ ਤੁਰੰਤ ਉਸ ਸੇਵਾ ਜਾਂ ਉਤਪਾਦ ਦਾ ਨਾਮ ਪਛਾਣ ਲੈਂਦੇ ਹੋ ਜੋ ਤੁਸੀਂ ਵਰਤ ਰਹੇ ਹੋ। ਇਹ ਸਧਾਰਨ ਹੈ, ਰੰਗ ਅਰਥ ਦਿੰਦੇ ਹਨ। ਉਦਾਹਰਨ ਲਈ, ਹਰਾ ਵਾਤਾਵਰਣ ਮਿੱਤਰਤਾ ਦਾ ਪ੍ਰਤੀਕ ਹੈ ਅਤੇ ਉਤਪਾਦ ਦਾ ਨਾਮ ਬ੍ਰਾਂਡ ਨਾਮ ਦੇ ਹੇਠਾਂ ਰੱਖਣ ਨਾਲ ਉਤਪਾਦ ਦੇ ਸਿਹਤਮੰਦ ਪਹਿਲੂ, ਉਦਾਹਰਨ ਮੰਦ ਪਤੰਜਲੀ ਰਾਗੀ ਕੁਕੀਜ਼ ਨੂੰ ਉਜਾਗਰ ਕੀਤਾ ਜਾਂਦਾ ਹੈ। ਅੱਗੇ ਪੈਕੇਜਿੰਗ ਆਉਂਦੀ ਹੈ। ਪੈਕੇਜਿੰਗ ਸਿਰਫ ਤੁਹਾਡੇ ਉਤਪਾਦ ਨੂੰ ਲਪੇਟਣ ਬਾਰੇ ਨਹੀਂ ਹੈ, ਇਹ ਧਿਆਨ ਖਿੱਚਣ, ਤੁਹਾਡੇ ਮੁੱਲ ਦਿਖਾਉਣ ਅਤੇ ਤੁਹਾਡੀ ਪਛਾਣ ਨੂੰ ਸਮਾਨ ਬਣਾਉਣ ਬਾਰੇ ਹੈ। ਰਚਨਾਤਮਕ ਅਤੇ ਸਰਲ ਬਣੋ। ਅਜਿਹੀਆਂ ਸਮੱਗਰੀਆਂ ਦੀ ਵਰਤੋਂ ਕਰੋ ਜੋ ਵਾਤਾਵਰਣ ਅਨੁਕੂਲ ਹੋਣ, ਗ੍ਰਹਿ ਨੂੰ ਪ੍ਰਭਾਵਿਤ ਨਾ ਕਰਨ ਵਾਲੀਆਂ, ਕਿਫਾਇਤੀ, ਘੱਟ ਕੀਮਤ ਅਤੇ ਲੱਭਣ ਵਿੱਚ ਆਸਾਨ ਹੋਣ। ਲੋਕਾਂ ਨੂੰ, ਯਾਨੀ ਆਪਣੇ ਨਿਸ਼ਾਨੇ ਗਾਹਕਾਂ ਨੂੰ ਧਿਆਨ ਵਿੱਚ ਰੱਖੋ। ਉਦਾਹਰਨ ਵਜੋਂ, ਜੇ ਤੁਸੀਂ ਭੋਜਨ ਜਾਂ ਸ਼ਿਲਪਕਾਰੀ ਵੇਚ ਰਹੇ ਹੋ ਤਾਂ ਜੂਟ ਬੈਗ, ਕੱਪੜੇ ਦੇ ਲਪੇਟੇ ਜਾਂ ਗੱਤੇ ਦੇ ਡੱਬਿਆਂ ਦੀ ਵਰਤੋਂ ਕਰੋ। ਸੈਲਫ ਪ੍ਰਭਾਵ ਵਰਗੇ ਕਾਰਜਾਂ ਤੇ ਧਿਆਨ ਕੇਂਦਰਿਤ ਕਰੋ। ਤੁਹਾਡੀ ਪੈਕੇਜਿੰਗ ਨੂੰ ਉਤਪਾਦ ਦੀ ਰੱਖਿਆ ਕਰਨੀ ਚਾਹੀਦੀ ਹੈ। ਉਦਾਹਰਨ ਵਜੋਂ, ਨਾਜ਼ੁਕ ਵਸਤੂਆਂ ਲਈ ਮਜ਼ਬੂਤ ਬਕਸੇ, ਨਾਸ਼ਵਾਨ ਵਸਤੂਆਂ ਲਈ ਵਾਟਰਪ੍ਰੂਫ ਰੈਪ। ਨਿੱਜੀ ਅਹਿਸਾਸ ਸ਼ਾਮਲ ਕਰੋ। ਇੱਕ ਹੱਥ ਲਿਖਤ ਧੰਨਵਾਦ ਨੋਟ ਜਾਂ ਤੁਹਾਡੇ ਬ੍ਰਾਂਡ ਨਾਮ ਅਤੇ ਲੋਗੋ ਵਾਲਾ ਸਟਿੱਕਰ ਤੁਹਾਡੀ ਸੇਵਾ ਨੂੰ ਵਿਸ਼ੇਸ਼ ਅਤੇ ਨਿੱਜੀ ਮਹਿਸੂਸ ਕਰਵਾ ਸਕਦਾ ਹੈ।
ਤਾਂ, ਆਓ ਪਹਿਲਾਂ ਆਪਣੇ ਲੋਗੋ ਡਿਜ਼ਾਈਨ ਨਾਲ ਸ਼ੁਰੂਆਤ ਕਰਨ ਲਈ ਇੱਕ ਦੂਜੇ ਦੀ ਰਚਨਾਤਮਕਤਾ ਦੀ ਵਰਤੋਂ ਕਰੀਏ ਅਤੇ ਫਿਰ ਪੈਕੇਜਿੰਗ ਵੱਲ ਵਧੀਏ। ਅਸੀਂ ਚਾਹੁੰਦੇ ਹਾਂ ਕਿ ਸਾਡੇ ਗਾਹਕ ਅਗਲੇ ਫੀਡਬੈਕ ਵਿੱਚ ਸਾਨੂੰ ਦੱਸਣ ਕਿ ਉਹਨਾਂ ਨੂੰ ਸਾਡੀ ਪੈਕੇਜਿੰਗ ਪਸੰਦ ਆਈ।
ਬਹੁਤ ਵਧੀਆ! ਲੋਗੋ ਬਣਾਓ, ਆਪਣੀ ਪੈਕੇਜਿੰਗ ਨੂੰ ਪੇਸ਼ੇਵਰ ਬਣਾਓ ਅਤੇ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਣੇ ਕਾਰੋਬਾਰ ਲਈ ਆਫਲਾਈਨ ਮਾਰਕੀਟਿੰਗ ਕਿਵੇਂ ਕਰਨੀ ਹੈ।